ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Car Bazar P B ਉਨੱਤੀ ਤੇ। ਤੇ ਅੱਜ ਇੱਕ Scorpio ਦੀ ਡਿਟੇਲ ਲੈ ਕੇ ਆਏ ਹਾਂ ਬਾਈ ਜੀ। ਤੁਸੀਂ ਗੱਡੀ ਦੇ ਅਲਾਏ ਵੀਲ ਚੈੱਕ ਕਰ ਲਓ, ਬਹੁਤ ਸ਼ਾਨਦਾਰ ਹੈ। ਇੰਟੀਰੀਅਰ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ, ਅੰਦਰੋਂ ਬਿਲਕੁਲ ਸਾਫ਼ ਗੱਡੀ। ਇਹ ਦੋ ਹਜ਼ਾਰ ਤੇ ਦਸ ਮਾਡਲ ਹੈ, ਦੋ ਹਜ਼ਾਰ ਦਸ ਮਾਡਲ, ਫੋਰ ਬਾਈ ਫੋਰ ਹੈ ਬਾਈ ਜੀ। ਗੱਡੀ ਇੰਟੀਰੀਅਰ ਬਿਲਕੁਲ ਐਨ ਓਕੇ ਹੈ, ਸੀਟ ਕਵਰ ਬਹੁਤ ਵਧੀਆ ਹਾਲਤ ਦੇ ਵਿੱਚ ਹੈ। ਡੈਸ਼ਬੋਰਡ ਆਪਾਂ ਤੁਹਾਨੂੰ ਚੈੱਕ ਕਰਵਾ ਦਿੱਤਾ, ਬੈਕ ਸੀਟ ਤੇ ਨਿਗਾਹ ਮਾਰ ਲਓ। ਠੀਕ ਹੈ ਜੀ, ਡੈਸ਼ਬੋਰਡ ਸਾਰਾ ਆਪਾਂ ਦੇਖ ਲਿਆ ਹੈ, ਮੀਟਰ ਦੇਖ ਲਓ, ਸ਼ੀਸ਼ਾ ਬਿਲਕੁਲ ਐਨ ਸਾਫ਼ ਹੈ। ਡਰਾਈਵਰ ਸਾਈਡ ਦੇ ਹਿੰਜ ਵਗੈਰਾ ਚੈੱਕ ਕਰ ਲਓ ਬਾਈ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਬਿਲਕੁਲ ਵਧੀਆ, ਕਿਤੇ ਜੰਗਾਲ ਵਗੈਰਾ ਨਹੀਂ ਗਾ। ਵਿੰਡੋ ਚੈੱਕ ਕਰ ਲਓ ਫਰੰਟ ਸਾਈਡ ਦੀ, ਲੁੱਕ ਵਾਈਜ਼ ਬਿਲਕੁਲ ਵਧੀਆ, ਠੀਕ ਹੈ। ਮਾਡਲ ਦੇ ਹਿਸਾਬ ਨਾਲ ਹੋ ਜਾਂਦਾ ਥੋੜ੍ਹਾ ਬਹੁਤ, ਕਿਉਂਕਿ ਦਸ ਮਾਡਲ ਗੱਡੀ ਹੈ। ਬਾਹਰੋਂ ਰੰਗ ਬੰਦ ਪੱਖੋਂ ਬਿਲਕੁਲ ਬਾਈ ਜੀ ਐਨ ਓਕੇ ਆ, ਸਾਫ਼ ਹੈ ਗੱਡੀ, ਕਿਤੇ ਕੋਈ ਸਕ੍ਰੈਚ ਨਹੀਂ ਗਾ, ਕਿਤੇ ਕੋਈ ਪੀਸ ਚੇਂਜ ਦੀ ਬਾਈ ਹੁਣਾਂ ਦੀ ਗਰੰਟੀ ਹੈ, ਕੋਈ ਐਕਸੀਡੈਂਟ ਨਹੀਂ ਗਾ ਮੇਜਰ। ਤਿੰਨ ਸੱਤਰ ਬਾਈ ਹੁਣੀ ਕਰਦੇ ਆ ਡਿਮਾਂਡ ਅਤੇ ਨੰਬਰ ਬਾਈ ਦਾ ਚੱਲਦਾ ਸਕਰੀਨ 'ਤੇ। ਗੱਡੀ ਸਾਰੀ ਤੁਹਾਨੂੰ ਮੈਂ ਦਿਖਾਤੀ ਹੈ, ਆਪਾਂ ਤੁਹਾਨੂੰ ਇੰਜਨ ਵੀ ਚੈੱਕ ਕਰਵਾ ਦਿਆਂਗੇ ਗੱਡੀ ਦਾ ਦੇਖ ਕੇ, ਅਤੇ ਜੇ ਕਿਸੇ ਵੀਰ ਨੂੰ ਜੱਚਦੀ ਹੈ ਤਾਂ ਬਾਈ ਹੁਣਾਂ ਨਾਲ ਕਰ ਲਿਓ ਗੱਲਬਾਤ। ਤਿੰਨ ਸੱਤਰ ਡਿਮਾਂਡ ਹੈ, ਮੌਕੇ 'ਤੇ ਤੁਹਾਡਾ ਮਾਣ ਤਾਣ ਹੋ ਜਾਊਗਾ। ਇੰਜਨ ਵਗੈਰਾ ਚੈੱਕ ਕਰ ਲਓ, ਬਿਲਕੁਲ ਸਾਫ਼ ਪਿਆ, ਕਿਤੇ ਕੋਈ ਬਹੁਤੀ ਲੀਕੇਜ ਨਹੀਂ ਹੈਗੀ, ਬਿਲਕੁਲ ਐਨ ਨੀਟ ਐਂਡ ਕਲੀਨ ਹੈ। ਮਾਡਲ ਦੇ ਹਿਸਾਬ ਨਾਲ ਗੱਡੀ ਬਿਲਕੁਲ ਐਨ ਬਾਈ ਜੀ ਸਾਫ਼ ਪਈ ਹੈ, ਬਹੁਤ ਜ਼ਿਆਦਾ ਸੰਭੀ ਹੋਈ ਗੱਡੀ ਹੈ, ਫੋਰ ਬਾਈ ਫੋਰ ਹੈ ਸੋਰੀ। ਅਤੇ ਤੁਸੀਂ ਸਾਡੇ ਚੈਨਲ 'ਤੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਮਿਲਦੇ ਹਾਂ ਅਗਲੀ ਕਿਸੇ ਵੀਡੀਓ ਦੇ ਵਿੱਚ, ਤਦ ਤੱਕ ਲਈ ਜਿਉਂਦੇ ਵਸਦੇ ਰਹੋ, ਰੱਬ ਰਾਖਾ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਕਿ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਜਿਹੜੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜਿਉਂਦੇ ਰਹੋ।